ਅਕਾਲੀ ਦਲ ਦੇ ਆਉਣ ਤੋਂ ਪਹਿਲਾਂ ਅਠਾਰਾਂ ਸੌ ਉਣੰਜਾ ਦੇ ਵਿੱਚ ਅਨੈਕਸੇਸ਼ਨ ਆਫ sikh ਕਿੰਗਡਮ ਹੋਈ। ਸਿੱਖਾਂ ਦਾ ਰਾਜ ਸੀ, ਸਿੱਖਾਂ ਦੀ ਸਲਤਨਤ ਸੀ, ਸਿੱਖਾਂ ਦਾ ਬਹੁਤ ਬੜਾ ਅੰਪਾਇਰ ਸੀ।
ਜੀ।
ਸਿੱਖੀ ਕਦਰਾਂ ਕੀਮਤਾਂ ਤੇ ਬਣਿਆ ਹੋਇਆ ਸੀ ਰਣਜੀਤ ਸਿੰਘ ਦੇ ਨਾਂ ਦੇ ਉੱਤੇ। ਤਾਂ ਉਹ ਅਠਾਰਾਂ ਸੌ ਉਣੰਜਾ ਦੇ ਵਿੱਚ ਅੰਗਰੇਜ਼ਾਂ ਨੇ ਧੋਖਾਧੜੀ ਕਰਕੇ, ਬੇਈਮਾਨੀ ਕਰਕੇ ਮਤਲਬ ਰਾਜ ਸਿੱਖਾਂ ਦਾ ਖੋਹ ਲਿਆ।
ਜੀ।
ਮਾਈਨਰ sikh ਮਹਾਰਾਜਾ ਸੀ ਦਲੀਪ ਸਿੰਘ, ਉਸ ਨੂੰ ਉਸ ਨੂੰ ਗੱਦੀ ਤੇ ਬਿਠਾਇਆ। ਗੱਦੀ ਤੇ ਬਿਠਾਉਣ ਤੋਂ ਬਾਅਦ ਉਹ ਤੋਂ ਹੌਲੀ ਹੌਲੀ ਬੇਈਮਾਨੀਆਂ ਕਰਕੇ ਰਾਜ ਖੋਹ ਕੇ ਆਪਣੀ ਉੱਥੇ ਸਲਤਨਤ ਦੇ ਵਿੱਚ, ਜਿਹੜੀ ਬ੍ਰਿਟਿਸ਼ ਇੰਡੀਆ ਦੀ ਸਲਤਨਤ ਸੀ, ਉਸ ਦੇ ਵਿੱਚ ਉਸ ਨੂੰ ਮਿਲਾ ਲਿਆ। ਤਾਂ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਸਭ ਜੇ ਅਸੀਂ ਸਿੱਖ ਧਰਮ ਨੂੰ ਮਲੀਆਮੇਟ ਨਹੀਂ ਕਰਦੇ, ਸਿੱਖ ਧਰਮ ਨੂੰ ਮਤਲਬ ਹਿੰਦੂ ਧਰਮ ਦੇ ਵਿੱਚ ਮਿਲਾਉਂਦੇ ਨਹੀਂ, ਉਨੀ ਦੇਰ ਤੱਕ ਸਿੱਖਾਂ ਨੇ ਸਾਡਾ ਰਾਜ ਆ ਇੱਥੇ ਸਹੀ ਢੰਗ ਨਾਲ ਚੱਲਣ ਨਹੀਂ ਦੇਣਾ ਤੇ ਇਹ ਸਾਨੂੰ ਸੂਨਰ ਔਰ ਲੇਟਰ ਖਤਮ ਕਰ ਦੇਣਗੇ, ਸਾਡੇ ਨਾਲ ਲੜਾਈ ਲੜਨਗੇ। ਉਹਨਾਂ ਨੇ ਰੀਕਨਸਾਈਲ ਨਹੀਂ ਕਰਨਾ ਸਾਡੀ ਅਨੈਕਸੇਸ਼ਨ ਜਿਹੜੀ ਅਸੀਂ ਕੀਤੀ ਹੈ ਸਿੱਖਾਂ ਦੇ ਰਾਜ ਦੀ। ਤੋਂ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਨੇ ਕਿਹਾ ਵੀ ਸਿੱਖਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਿੱਖ ਧਰਮ ਦੀ ਜਿਹੜੀ ਵਿਲੱਖਣਤਾ ਹੈਗੀ ਹੈ, ਸਿੱਖ ਧਰਮ ਦਾ ਜਿਹੜਾ ਯੂਨੀਕ ਸਟੇਟਸ ਆ, ਉਸ ਨੂੰ ਖਤਮ ਕਰ ਦਈਏ ਅਸੀਂ। ਪਹਿਲੀ ਵਾਰੀ ਇਹ ਗੱਲ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਹੋਈ ਹੈ ਕਿ ਅੰਗਰੇਜ਼ਾਂ ਨੇ ਨਾ ਤਾਂ ਜਦੋਂ ਮੁਗਲ ਜਾਂ ਮੁਸਲਮ ਮੁਸਲਮਾਨ ਰੂਲਰਸ ਜਿਹੜੇ ਸੀਗੇ, ਨਵਾਬ ਵਗੈਰਾ, ਕਿਸੇ ਵੀ ਧਾਰਮਿਕ ਤੌਰ ਦੇ ਉੱਤੇ ਜਿਹੜੀ ਉਹਨਾਂ ਦੀ ਜਗ੍ਹਾ ਸੀਗੀ ਉਸ ਨੂੰ ਆਪਣੇ ਉਸ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਨਾ ਕਿਸੇ ਹਿੰਦੂ ਰਾਜੇ ਮਹਾਰਾਜੇ ਦੀ, ਰਾਜਪੂਤਾਂ ਦੀਆਂ ਰਿਆਸਤਾਂ ਲਈਆਂ, ਮਰਾਠਿਆਂ ਦੀਆਂ ਰਿਆਸਤਾਂ ਰਿਆਸਤਾਂ ਲਈਆਂ, ਪਰ ਉਹਨਾਂ ਨੇ ਕੋਈ ਮੰਦਰ ਦੇ ਉੱਤੇ ਇਸ ਕਿਸਮ ਦੀ ਹਮਾਕਤ ਨਹੀਂ ਕੀਤੀ ਜਿਸ ਕਿਸਮ ਦੀ ਹਮਾਕਤ ਉਹਨਾਂ ਨੇ ਸਿੱਖ ਗੁਰਦੁਆਰਿਆਂ ਦੇ ਉੱਤੇ ਕੀਤੀ।
ਜੀ।
ਸਿੱਖ ਅਨੈਕਸੇਸ਼ਨ ਦੇ ਨਾਲ ਹੀ ਸਿੱਖਾਂ ਦੇ ਜਿਹੜੇ ਛੇ ਬਹੁਤ ਵੱਡੇ ਧਾਰਮਿਕ ਸਥਾਨ ਸੀਗੇ, ਉਹਨਾਂ ਨੂੰ ਮਤਲਬ ਆਪਣੇ ਕੰਟਰੋਲ 'ਚ ਲੈ ਕੇ ਉਹਦੇ ਉੱਤੇ ਮਹੰਤ ਪੁਜਾਰੀ ਬਿਠਾ ਦਿੱਤੇ, ਜਿਹੜੇ ਨੱਬੇ ਪਰਸੈਂਟ ਹਿੰਦੂਆਈਜ਼ਡ ਸੀਗੇ, ਹਿੰਦੂਆਂ ਦੀ ਮਾਨਸਿਕਤਾ ਸੀ ਉਹਨਾਂ ਤੇ।
ਜੀ।